ਬਾਬਰ ਦੀ ਅੱਖ ਵਿੱਚ ਅੱਖ ਪਾ ਕੇ ਕਿਹਾ, "ਓ ਬਾਬਰ, ਤੂੰ ਬਾਬਰ ਨਹੀਂ, ਤੂੰ ਜਾਬਰ ਹੈ, ਤੂੰ ਜ਼ੁਲਮਾਂ ਤੇ ਅਤਿਆਚਾਰ ਕਰਦਾ ਹੈ। ਤੇਰਾ ਇਹ ਸਭ ਕੁਝ ਧਨ ਕਮਾਏ ਦਾ ਕੋਈ ਫਾਇਦਾ ਨਹੀਂ। ਤੂੰ ਲੋਕਾਂ ਤੇ ਅਤਿਆਚਾਰ ਕਰਕੇ ਇਹ ਧਨ ਕਮਾ ਰਿਹਾ ਹੈ, ਇਹ ਕਿਸੇ ਕੰਮ ਨਹੀਂ ਆਉਣਾ, ਇਹ ਸਾਰਾ ਕੁਝ ਇੱਥੇ ਰਹਿ ਜਾਣਾ ਹੈ। ਅਸੀਂ ਉਸ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਜਾਏ ਹਾਂ, ਜਿਨ੍ਹਾਂ ਨੇ ਆਪਣਾ ਸਾਰਾ ਸਰਬੰਸ ਵਾਰ ਕੇ ਆਪਣੇ ਖਾਲਸਾ ਪੰਥ ਤੇ ਇੱਕ ਆਂਚ ਆਉਣ ਨਹੀਂ ਦਿੱਤੀ। ਆਓ ਆਪਾਂ ਸਰਵਣ ਕਰੀਏ ਕਿ ਕਿਵੇਂ ਸਿੱਖਾਂ ਤੇ ਅਤਿਆਚਾਰ ਹੋਏ, ਪਰ ਫਿਰ ਵੀ ਸਿੱਖ ਆਪਣੇ ਆਪ ਨੂੰ ਨਿਖਾਰ ਕੇ ਪੇਸ਼ ਆਉਂਦੇ ਰਹੇ, ਸਾਹਮਣੇ ਆਉਂਦੇ ਰਹੇ। ਕਵਿਤਾ ਆਪਣਾ ਪ੍ਰਚਾਰ ਖੁਦ ਕਰ ਲਵੇਗੀ। ਆਓ ਆਪਾਂ ਪਿਆਰ ਦੇ ਨਾਲ ਸਰਵਣ ਕਰੀਏ ਜੀ।
ਜਾਬਰ ਜ਼ੁਲਮ ਕਮਾ ਗਏ, ਲਾ ਕੇ ਆਪਣਾ ਜ਼ੋਰ, ਪਰ ਸਿੱਖਾਂ ਦੇ ਸਾਹਮਣੇ ਨਿਖਰ ਨਿਖਰ ਕੇ ਹੋਰ।
ਇਹ ਗੱਲ ਤਵਾਰੀਖ ਨੇ ਮਾਨੀ, ਨਾਨਕ ਸਿੱਖ ਧਰਮ ਦੇ ਬਾਨੀ। ਆ ਗਿਆ ਚੜ੍ਹ ਇੰਡੀਆ ਤੇ ਬਾਬਰ, ਬਹੁਤੇ ਜ਼ੁਲਮ ਕਮਾ ਗਿਆ ਜਾਬਰ, ਬਹੁਤੀ ਕਰ ਲੁੱਟ ਮਾਰ ਗਿਆ। ਪਾਣੀਪਤ ਦੀ ਜੰਗ ਮੁਗਲ ਤੋਂ ਲੋਧੀ ਹਾਰ ਗਿਆ ਜੀ। ਮਾਰੇ ਮਰਦ
ਘਾਟ ਕਰ ਕੰਡੀਆਂ, ਹੋਈਆਂ ਸੱਚ ਵਿਆਹੀਆਂ ਰੰਡੀਆਂ। ਏਤੀ ਮਾਰ ਪਈ ਕੁਰਲਾਣੇ, ਮਿੱਠੇ ਗੁਰ ਕਰ ਮੰਨ ਲਏ ਭਾਣੇ, ਜੋ ਵਰਤਾ ਕਰਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਇਹ ਗੱਲ ਤਵਾਰੀਖ ਨੇ ਮਾਨੀ, ਨਾਨਕ ਸਿੱਖ ਧਰਮ ਦੇ ਬਾਨੀ। ਆ ਗਿਆ ਚੜ੍ਹ ਇੰਡੀਆ ਤੇ ਬਾਬਰ, ਬਹੁਤੇ ਜ਼ੁਲਮ ਕਮਾ ਗਿਆ ਜਾਬਰ, ਬਹੁਤੀ ਕਰ ਲੁੱਟ ਮਾਰ ਗਿਆ। ਪਾਣੀਪਤ ਦੀ ਜੰਗ ਮੁਗਲ ਤੋਂ ਲੋਧੀ ਹਾਰ ਗਿਆ ਜੀ। ਮਾਰੇ ਮਰਦ ਘਾਟ ਕਰ ਕੰਡੀਆਂ।
ਹੋਈਆਂ ਸੱਚ ਵਿਆਹੀਆਂ ਰੰਡੀਆਂ। ਏਤੀ ਮਾਰ ਪਈ ਕੁਰਲਾਣੇ, ਮਿੱਠੇ ਗੁਰ ਕਰ ਮੰਨ ਲਏ ਭਾਣੇ, ਜੋ ਵਰਤਾ ਕਰਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਉਹ ਪੁੱਤ ਦੀ ਖਾਤਰ ਬਾਬਰ ਮਰ ਗਿਆ, ਕੁਝ ਚਿਰ ਰਾਜ ਹਮਾਯੂ ਕਰ ਗਿਆ। ਅਕਬਰ ਰਾਜ ਸਮੇਂ ਖੁਸ਼ ਪਰਜਾ, ਉਸ ਨੂੰ ਮਿਲਿਆ ਨੇਕ ਦਾ ਦਰਜਾ। ਆਦਤ ਛੱਡ ਗਿਆ ਕੋੜਾਂ ਦੀ, ਹਿੰਦੂਆਂ ਨਾਲ ਜੋੜ ਲਏ ਰਿਸ਼ਤੇ, ਵਿਆਹ ਕੇ ਕੁੜੀ ਰਠੌੜਾਂ ਦੀ ਜੀ। ਫੇਰੇ ਲੈ ਲੈ ਕਰ ਪਰਕਮਿਆ,
ਉਸ ਦੇ ਜਹਾਂਗੀਰ ਪੁੱਤ ਜੰਮਿਆ। ਉਹ ਤਾਂ ਸਿਆਣਾ ਦਾਸ ਸਵਰਸੀ, ਸਿੱਖਾਂ ਖਿਲਾਫ ਰਿਹਾ ਕਨਪਰਸੀ, ਚੰਦੂ ਦੀ ਗ੍ਰਿਫਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਚੰਦੂ ਲਗਰ ਸਿੱਖੀ ਦੀ ਡੁੰਗਲੀ, ਲਾਤੀ ਮੁਗਲ ਭੂਪ ਨੂੰ ਉਂਗਲੀ। ਖਾਂਦਾ ਮੁਗਲ ਗੁਰੂ ਤੇ ਖਮੀਆਂ, ਅਰਜਨ ਦੇਵ ਪੀੜ ਗਏ ਤਵੀਆਂ ਉਤੇ ਬਿਠਾਤਾ ਪਾਪੀ ਨੇ। ਹੇਠਾਂ ਅਗਨ ਸੀਸ ਵਿੱਚ ਰੇਤਾ ਗਰਮ ਪਵਾਤਾ ਪਾਪੀ ਨੇ ਜੀ। ਅੱਗ ਨੇ ਜਿਸਮ ਬਣਾਤਾ ਕੋਲਾ।
ਪੰਜਵੇਂ ਗੁਰੂ ਛੱਡ ਕੇ ਚੋਲਾ, ਕਰਕੇ ਖਤਮ ਯਾਤਰਾ ਜਗ ਦੀ, ਰਾਵੀ ਨਦੀ ਕੋਲ ਦੀ ਵਗਦੀ, ਉਸ ਵਿੱਚ ਟੁੱਬੇ ਮਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਛੇਵੇਂ ਗੁਰੂ ਨਾ ਦੀਨ ਕਬੂਲਣਿਓ, ਛੇਵੇਂ ਗੁਰੂ ਨਾ ਦੀਨ ਕਬੂਲਣ, ਗਲ ਵਿੱਚ ਦੋ ਤਲਵਾਰਾਂ ਝੂਲਣ। ਖੇਡ ਸ਼ਿਕਾਰ ਮਾਣਦੇ ਮੌਜ ਐ, ਕਰਕੇ ਤਿਆਰ ਸਿੱਖਾਂ ਦੀ ਫੌਜ ਐ, ਆਹੂ ਲਾਤੇ ਮੁਗਲਾਂ ਦੇ। ਚਾਰ ਲੜਾਈਆਂ ਲੜੀਆਂ, ਛੱਕੇ ਛੁਡਾਤੇ ਮੁਗਲਾਂ ਦੇ ਜੀ। ਇੱਕ ਤਾਂ ਕਰੀ ਵਾਰ ਸਿੰਘ ਪਾਵਰ।
ਤਖਤੇ ਕਾਲ ਉਸਾਰਿਆ ਟਾਵਰ। ਉਸ ਦਾ ਸਤਿਗੁਰੂ ਲਾਉਣ ਕਚਹਿਰੀ, ਕਰਦੇ ਆ ਫਰਿਆਦਾਂ ਸ਼ਹਿਰੀ, ਸਭ ਦੇ ਕਾਜ ਸਵਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਔਰੰਗਜ਼ੇਬ ਸੰਭਾਲਿਆ ਤਖਤ, ਵੱਧ ਗਏ ਜਬਰ ਜ਼ੁਲਮ ਦੇ ਲਖਤੇ। ਹਿੰਦੂਓ ਜਬਰ ਨਮੋ ਨਮ ਕਰਦਾ, ਪਾਪੀ ਨਹੀਂ ਖੁਦਾ ਤੋਂ ਡਰਦਾ, ਨੀਅਤ ਰੱਖਦਾ ਖੋਟੀ ਸੀ। ਫਿਫਟੀ ਸੇਰ ਜਨੇਊ ਲਾਹ ਕੇ ਮਗਰੋਂ ਛਕਦਾ ਰੋਟੀ ਸੀ ਜੀ। ਅਬ ਕਰ ਸ਼ੇਰ ਲਗਾ ਤੇ
ਲਾਗੂ, ਕਰਦੇ ਬਿਪਨ ਕਸ਼ਮੀਰੀ ਕਾਬੂ। ਆ ਕੇ ਤੇਗ ਬਹਾਦਰ ਪਾਸ, ਮੰਨ ਕੇ ਵਿਪਰਾਂ ਦੀ ਅਰਦਾਸ, ਉਹਨੇ ਕਾਜ ਸਵਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਸਦਕੇ ਗੁਰੂ ਗੋਬਿੰਦ ਸਿੰਘ ਜੀ ਤੇ ਤੁਰਿਆ ਦਾਦਾ ਜੀ ਦੀ ਲੀਹ ਤੇ। ਸ਼ਾਹੀ ਠਾਠ ਬਣਾ ਲਿਆ ਸਾਰਾ, ਖੜਕੇ ਨਿਤ ਰਣਜੀਤ ਨਗਾਰਾ, ਸਿਰ ਤੇ ਸੌਂਦੀ ਕਲਗੀ ਸੀ। ਬਾਈ ਧਾਰ ਨਰੇਸ਼ਾਂ ਦੀ ਹਿੱਕ ਸੁਣ ਕੇ ਪਲ ਗਈ ਸੀ ਜੀ। ਪਾਉਂਟਾ ਸਾਹਿਬ ਹਰਾ ਕੇ
ਰਾਜੇ, ਅੰਮ੍ਰਿਤ ਪਿਆ ਕੇ ਤੇ ਸਿੱਖ ਸਾਜੇ। ਮਾਤਾ ਗੁਜਰੀ ਤੇ ਪੁੱਤ ਚਾਰੇ, ਭਾਰਤ ਵਰਸ਼ ਉਦੋਂ ਦੀ ਵਾਰੇ, ਕਰਜ਼ੇ ਸਿਰੋਂ ਉਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਪਹੁੰਚ ਨੰਦੇੜ ਤਿਆਗਿਆ ਚੋਲਾ, ਮਾਧੋ ਦਾਸ ਕਰਿਆ ਬਸ ਭੋਲਾ। ਬਖਸ਼ੀ ਬੂੰਦ ਅਮੀ ਦੀ ਤੁਧ ਨੂੰ, ਤਰਫ ਪੰਜਾਬ ਤੋਰਿਆ ਯੁੱਧ ਨੂੰ, ਦੇ ਕੇ ਸੈਨਾ ਜਿਨ੍ਹਾਂ ਦੀ। ਸਰਹੰਦ ਬਨੂੜ ਸੰਢੌਰਾ, ਇੱਟ ਇੱਟ ਕਰਤੀ ਤਿੰਨਾਂ ਦੀ ਜੀ। ਬੜੀਆਂ ਤੇਜ਼ ਲੜਾਈਆਂ
ਲੜੀਆਂ, ਵਰਤੇ ਮੁਗਲ ਜਿਵੇਂ ਜੜ ਜਣੀਆਂ। ਗੰਗੂ ਆਦੇਸ਼ ਚਾਨਣ ਚੁੱਕਿਆ, ਡੰਡਾ ਸਰੇ ਵਜੀ ਤੇ ਠੁਕਿਆ, ਕੁਲ ਇਸ ਪੈਨੀ ਮਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਬੰਦਾ ਬਹਾਦਰ ਕਾਫੀ ਲੜਿਆ, ਜਾ ਗੁਰਦਾਸ ਨੰਗਲ ਤੋਂ ਫੜਿਆ। ਪਿੰਜਰੇ ਪਾ ਕੇ ਲੈ ਗਏ ਦਿੱਲੀ, ਜਕੜੇ ਭਰੇ ਨੂੜ ਕੇ ਪਹਿਲੀਂ, ਕਰਤੇ ਕਤਲ ਜਲਾਦਾਂ ਨੇ। ਮੰਨੀ ਈਨ ਨਾ ਦੀਨ ਗੁਰੂ ਦੇ ਸੱਚੇ ਮਜਾਜਾਂ ਨੇ ਜੀ। ਬਣੀਆਂ ਫੇਰ ਟਵੈਲ
ਮਿਸਲਾਂ, ਫਿਰਦੇ ਸਿੰਘ ਵਜਾਉਂਦੇ ਵਿਸਲਾਂ। ਰੁੱਖ ਚ ਰਹਿਣ ਮਾਰਦੇ ਡਾਕੇ, ਪਾਤੇ ਸੂਬਿਆਂ ਦੇ ਗਲ ਸਿਆਪੇ, ਉਹਨਾਂ ਸੁੱਟ ਹਥਿਆਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਹੋ ਗਿਆ ਤੇ ਜ਼ੁਲਮ ਦਾ ਚੱਕਰ, ਫੜ ਕੇ ਕੇਸਾਂ ਧਾਰੀ ਫੱਕਰ। ਬਹੁਤੇ ਚਰਖੜੀਆਂ ਤੇ ਚਾੜ੍ਹੇ, ਨਿਆਣੇ ਨੇਜਿਆਂ ਤੇ ਟੰਗ ਪਾੜੇ, ਕੁਚਲੋਂ ਖੋਹ ਕੇ ਮਾਵਾਂ ਦਿਓ। ਦਾਚਤ ਸਾਡਾ ਰਾਜੀ ਜੇਕਰ ਉੱਤਰ ਸਾਵਾਂ ਦਿਓ ਜੀ। ਪੈ ਗਏ ਮੁਗਲ ਮਗਰ ਹੱਥ ਧੋ ਕੇ।
ਦੇਖ ਸ਼ਹਿਰ ਪਿੰਡਾਂ ਵਿੱਚ ਹੋ ਕੇ, ਇੱਕ ਦਾ ਜੋ ਸਿਰ ਵੱਢ ਕੇ ਲਿਆਊ, 80 ਨਗਦ ਰੁਪਈਏ ਪਾਊ, ਥਾਂ ਥਾਂ ਲਾ ਇਸ਼ਤਿਹਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਅਹਿਮਦ ਸ਼ਾਹ ਤੇ ਨਾਦਰ ਸੁੱਲੇ ਕਰ ਗਏ ਜ਼ੁਲਮ ਸਿੱਖਾਂ ਤੇ ਖੁੱਲ੍ਹੇ। ਸੀ ਸਿੱਖ ਕੌਮ ਦੀ ਜੜ੍ਹ ਨੂੰ ਪੱਟਤਾ, ਢਾਹ ਹਰਮੰਦਰ ਸੁਨਹਿਰੀ ਅੱਡਤਾ, ਕਰੀ ਬੇਅਦਬੀ ਗੁਰ ਘਰ ਦੀ। ਮੱਸਾ ਰੰਗੜ ਨਚਾਵੇ ਕਣਕਾਂ, ਪਹਿਨ ਨਵਾਬਾਂ ਦੀ ਵਰਦੀ ਜੀ। ਖਬਰਾਂ ਹੋਈਆਂ ਬੁੱਢੇ ਚਾਉਣ।
ਤੇ ਦੋ ਅਣਖੀਲੇ ਕੌਣ ਰਹਿ ਗਿਆ ਮੁਗਲਾਂ ਦਾ ਮੂੰਹ ਅੱਡਿਆ, ਸੁਣ ਕੇ ਮੱਸੇ ਦਾ ਸਿਰ ਵੱਢਿਆ, ਕਿਧਰੇ ਸਾਜ ਖਿਲਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਅੜ ਗਏ ਲੈਣ ਮੁਗਲ ਨਾਲ ਟੇਢਾ, ਨਿੱਤਰਿਆ ਮਹਾਂ ਸਿੰਘ ਦਾ ਬੇਟਾ। ਉਸ ਦਾ ਵਾਂਗ ਨਵਾਬਾਂ ਟੌਰ ਐ, ਕਬਜ਼ਾ ਕਰ ਲਿਆ ਸ਼ਹਿਰ ਲਾਹੌਰ ਐ। ਉਸ ਤੇ ਦਿਆਲੂ ਕਾਦਰ ਸੀ, ਮਾਲਕ ਤਾਜ ਤਖਤ ਦਾ ਬਣ ਗਿਆ, ਸਿੰਘ ਰਣਜੀਤ ਬਹਾਦਰ ਸੀ ਜੀ। ਜਿੱਤ ਲਈ ਪੰਜ ਨਦੀਆਂ ਦੀ ਧਰਤੀ,
ਮੁਗਲ ਹਕੂਮਤ ਚੱਲਦੀ ਕਰਤੀ। ਸੇਵਾ ਭਾਵ ਬੜਾ ਸੀ ਅੰਦਰ, ਮਰਤਾ ਸਿਓਨੇ ਸੇ ਹਰਮੰਦਰ, ਬੁੰਗੇ ਨਵੇਂ ਉਸਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਬੇੜਾ ਧਿਆਨ ਸਿੰਘ ਦਾ ਬਹਿ ਗਿਆ, ਸੀਸ ਰਾਜ ਉਸਰ ਕੇ ਢਹਿ ਗਿਆ। ਦਿੱਲੀਓਂ ਆ ਗਏ ਗੋਰੇ ਚੜ੍ਹ ਕੇ, ਲੈ ਗਏ ਕੁੰਵਰ ਨਿਆਣਾ ਫੜ ਕੇ, ਛਿੱਪ ਚੜ੍ਹਾਤਾ ਗੋਰਿਆਂ ਨੇ। ਜਿੰਦਾ ਰਾਣੀ ਨੂੰ ਵੀ ਜੇਲ੍ਹ ਚ ਪਾਤਾ ਗੋਰਿਆਂ ਨੇ ਜੀ। ਫੇਰ ਫਰੰਗੀਆਂ ਜ਼ੁਲਮ ਵਧਾਤੇ,
ਕੂਕੇ ਤੋਪਾਂ ਨਾਲ ਉਡਾਤੇ। ਜੈਤੋ ਅਤੇ ਗੁਰੂ ਕਾ ਬਾਗ ਕਰ ਗਏ ਭਸਮ ਸਿੱਖਾਂ ਨੂੰ ਆ ਕੇ, ਜ਼ੁਲਮੀ ਭਾਂਬੜ ਠਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਓ ਸਿੱਖੋ, ਹੁਣ ਵੀ ਨਾ ਘਬਰਾਓ, ਬਿਰਤੀ ਗੁਰ ਚਰਨਾਂ ਨਾਲ ਲਾਓ। ਜ਼ੋਰ ਵਿਖਾਤਾ ਜੋਰਾਵਰ ਨੇ, ਤੁਹਾਡੇ ਏਸੇ ਨੇ ਦੁੱਖ ਹਰਨੇ, ਸਹੀ ਬਤਾ ਦੂੰ ਰਸਤੇ ਨੂੰ। ਸਤਿਗੁਰ ਦੇ ਮਦਰਸੇ ਆਜੋ ਬੰਨ੍ਹ ਕੇ ਬਸਤੇ ਨੂੰ ਜੀ। ਹੁਣ ਤਾਂ ਸਮਾਂ ਪਰਖ ਦਾ ਆਇਆ,
ਸ੍ਰੀ ਅਕਾਲ ਤਖਤ ਨੂੰ ਢਾਇਆ। ਮਰ ਗਏ ਸਿੰਘ ਬਰੇ ਨਿਰਦੋਸ਼ੇ, ਬਾਬੂ ਕੁਲ ਫਿਰਦੇ ਅਫਸੋਸੇ, ਆਂਦੇ ਨਾਅਰੇ ਮਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਜਦ ਵੀ ਜ਼ੁਲਮ ਸਿੱਖਾਂ ਤੇ ਹੋਏ ਜ਼ੁਲਮ ਨੇ ਹੋਰ ਨਿਖਾਰ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।